ਬਿਲਕੁਲ, ਜਗਜੀਤ ਸਿੰਘ ਡੱਲੇਵਾਲ ਸਾਡੇ। ਡੱਲੇਵਾਲ ਸਾਹਿਬ, ਇਹ ਕੀ ਕਹਿਣਾ ਚਾਹੋਗੇ, ਜਿਹੜੀ ਅੱਜ ਮੀਟਿੰਗ ਹੋਈ ਹੈ ਉਹਦੇ ਵਿੱਚ ਕੌਣ ਕੌਣ ਬੈਠਾ ਹੈ?
ਦੇਖੋ, ਸਾਡੇ ਨਾਲ ਜਿਹੜੀ ਮੀਟਿੰਗ ਹੋਈ ਅੱਜ ਅੱਜ ਮੀਟਿੰਗ ਬਹੁਤੀ ਮਤਲਬ ਇਹ ਨਹੀਂ ਸੀਗਾ ਕਿ ਕੋਈ ਸਾਡੀ ਸਰਕਾਰ ਨਾਲ ਮੀਟਿੰਗ ਸੀ।
ਜੀ।
ਸਾਡੀ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਲਗਾਤਾਰ ਕੋਆਰਡੀਨੇਸ਼ਨ ਕਰਕੇ ਸਾਡੀ ਮਤਲਬ ਮੀਟਿੰਗ ਕਰਵਾਉਣ ਦਾ ਯਤਨ ਕਰ ਰਹੇ ਸੀ, ਉਹੀ ਬੈਠੇ ਸੀ, ਸਰਦਾਰ ਜਸਕਰਨ ਸਿੰਘ ਵਰਗੇ। ਔਰ ਇਹ ਵੀ ਆ ਸਾਡਾ ਕਿ ਮਤਲਬ ਜਿਹੜੀ ਇਹ ਮੀਟਿੰਗ ਹੋਣੀ ਹੈ, ਇਹਦੇ ਵਿੱਚ ਸਾਡੇ ਤਿੰਨ ਮਿਨਿਸਟਰ ਬੈਠਣੇ ਨੇ ਸੈਂਟਰ ਦੇ, ਔਰ ਨਾਲ ਅਸੀਂ ਮਤਲਬ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਸਟੇਟ ਦੇ ਜਿਹੜੇ ਮੁੱਖ ਮੰਤਰੀ ਨੇ, ਅਗਰ ਉਹ ਵੀ ਤਕੜੇ ਹੋ ਕੇ ਇਸ ਮੀਟਿੰਗ ਦੇ ਵਿੱਚ ਆਪ ਬਹਿ ਕੇ ਮੀਟਿੰਗ ਨੂੰ ਮਤਲਬ ਜਿਹੜੇ ਵੀ, ਕਿਉਂਕਿ ਬਹੁਤ ਸਾਰੇ ਮਸਲੇ ਨੇ, ਉਹ ਸਾਡੇ ਸੀਐਮ ਸਾਹਿਬ ਹੀ ਆ ਕੇ ਹੋ ਸਕਦਾ ਉੱਥੇ, ਹਾਂ, ਉਹਨੂੰ ਸਮੇਟ ਸਕਦੇ ਨੇ, ਉਹ ਉੱਥੇ ਵਿੱਚ ਬੈਠਣ।
ਜੀ। ਹੂੰ ਉਸ ਮੀਟਿੰਗ 'ਚ ਸ਼ਾਮਲ ਹੋਣਾ ਕਿ ਜਿਹੜੇ Punjab ਦੇ ਮੁੱਦੇ ਹੁਣ Punjab ਸਰਕਾਰ ਕਰਦੇ।
ਹਾਂ, ਜਿਹੜੇ ਉੱਥੇ ਆਉਣਗੇ ਨਾ ਤਾਂ ਹੀ ਗੱਲਬਾਤ ਹੋਏਗੀ, ਤਾਂ ਉਹਨਾਂ ਨੂੰ ਮਤਲਬ ਮੀਟਿੰਗ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ।
ਪਰ ਡੱਲੇਵਾਲ ਸਾਹਿਬ, ਲੱਗਦਾ ਕਿ ਸੰਘਰਸ਼ ਤਿੱਖਾ ਹੁੰਦਾ ਜਾ ਰਿਹਾ, ਲੋਕ ਆਵਾਮ ਜਿਹੜੇ ਕਿ ਵੱਧ ਰਹੇ ਨੇ?
ਨਹੀਂ, ਦੇਖੋ, ਜਦੋਂ ਅੰਦੋਲਨ ਲੜਾਂਗੇ, ਪੀੜਤ ਲੋਕ, ਦੁਖੀ ਲੋਕ ਅੰਦੋਲਨ ਦਾ ਹਿੱਸਾ ਬਣਨਗੇ ਔਰ ਬਣਨੇ ਵੀ ਚਾਹੀਦੇ ਨੇ। ਲੇਕਿਨ ਇਹਦੇ ਚ ਇੱਕ ਗੱਲ ਦਾ ਜ਼ਰੂਰ ਸਾਨੂੰ ਧਿਆਨ ਰੱਖਣਾ ਪਏਗਾ ਕਿ ਜਿਵੇਂ ਜਿਵੇਂ ਅੰਦੋਲਨ ਤਕੜਾ ਹੁੰਦਾ ਜਾਏਗਾ, ਜਿਵੇਂ ਜਿਵੇਂ ਸਰਕਾਰਾਂ ਤੇ ਪ੍ਰਭਾਵ ਪਾਏਗਾ, ਉਵੇਂ ਉਵੇਂ ਕੀ ਹੋਏਗਾ, ਸਰਕਾਰਾਂ ਇਹਦੇ ਵਿੱਚ ਆਪਣੇ ਬੰਦੇ ਵੀ ਛੱਡਣਗੀਆਂ। ਉਹਨਾਂ ਗੱਲਾਂ ਤੋਂ ਸਾਨੂੰ ਬਹੁਤ ਇਹਤਿਆਤ ਵਰਤਣਾ ਪਏਗਾ।
ਡੱਲੇਵਾਲ ਸਾਹਿਬ, ਜਿੱਦਾਂ ਕਿ ਇੱਕ ਪਾਸੇ ਟੇਬਲ ਟਾਕ ਮੀਟਿੰਗ ਹੋ ਰਹੀ ਹੈ, ਦੂਜੇ ਪਾਸੇ ਬਰੂਦ ਸੁੱਟੇ ਜਾ ਰਹੇ ਕਿਸਾਨਾਂ ਤੋਂ।
ਹਾਂ, ਉਹੀ ਗੱਲ ਦੇ ਉੱਤੇ ਲਾਸਟ ਤੱਕ ਸਾਡੀ ਗੱਲ ਹੋਈ ਹੈ। ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਸ਼ਾਂਤੀ ਬਣਾ ਕੇ ਰੱਖਾਂਗੇ, ਲੇਕਿਨ ਉਹਦੇ ਦੂਜੇ ਪਾਸਿਓਂ ਇਧਰੋਂ ਵੀ ਸ਼ਾਂਤੀ ਬਣਨੀ ਚਾਹੀਦੀ ਹੈ, ਔਰ ਉਹ ਅਗਰ ਉਹ ਸ਼ਾਂਤੀ ਨਹੀਂ ਬਣਦੀ ਤਾਂ ਫਿਰ ਕੱਲ੍ਹ ਵਾਲੀ ਮੀਟਿੰਗ ਦੀ ਕੀ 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 ਕੀਮਤ ਰਹੇਗੀ, ਕੀ ਵੈਲਿਊ ਰਹੇਗੀ?
ਬਿਲਕੁਲ ਜੀ, ਅਗਲੀ ਰਣਨੀਤੀ ਜਿਹੜੀ ਕਿ ਤਿਆਰ ਕੀਤੀ ਗਈ ਹੈ ਤੇ ਜਿਹੜੀ ਕੱਲ Punjab ਸਰਕਾਰ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰਾਈ ਜਾਵੇਗੀ। ਇਹ ਮੀਟਿੰਗ ਦਾ ਸਮਾਂ ਬਾਰਾਂ ਵਜੇ ਦਾ ਦੱਸਿਆ ਜਾ ਰਿਹਾ। ਜੋ ਜੋ Punjab ਦੇ ਮੁੱਦੇ ਨੇ, ਇਹ ਵੀ ਜਗਦੀਸ਼ ਸਿੰਘ ਡੱਲੇਵਾਲ ਤੋਂ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਗਈ ਹੈ, ਉਹ ਵੀ ਇਸ ਮੀਟਿੰਗ ਦਾ ਹਿੱਸਾ ਬਣਨ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, Living India News, ਰਾਜਪੁਤਾ।